ਏਦਾਂ ਕਰਦੀ ਆ ਕਿ ਪਰਸੋਂ ਇਹਨੂੰ ਕਹਿੰਦੀ ਰਹਿਣ ਦੇ, ਅੱਜ ਹੀ ਆ ਜਾ, ਹਨਾ। ਔਤਲਾ ਨੰਬਰ ਹੀ ਹੋਣਾ ਨਾ, ਇਹੋ ਲਾ ਲੈਨੀ ਆਂ। ਕਿੱਧਰ ਨੂੰ ਕਰਨਾ ਈ ਆ ਲੈ, ਮੈਂ ਕਹਿੰਦੀ ਅੱਜ ਹੀ ਆ ਜਾ। ਹੈਲੋ, ਹਾਂ ਪੁੱਤ, ਮੈਂ ਤੈਨੂੰ ਇਹ ਕਹਿਣਾ ਸੀ ਕਿ ਤੂੰ ਪਰਸੋਂ ਨੂੰ ਰਹਿਣ ਦੇ ਤੇ ਸ਼ਾਮਾਂ ਨੂੰ ਅੱਜ ਹੀ ਆ ਜਾ। ਆਹੋ, ਆ ਜਾ, ਮੁੜ ਕੇ ਉਹਨੇ ਫੇਰ ਗੁੱਸਾ ਕਰਨਾ ਹੀ। ਆ ਜਾ ਮੇਰਾ ਪੁੱਤ ਅੱਜ ਹੀ। ਆਹੋ, ਚੱਲ ਚੰਗਾ ਫਿਰ, ਛੇਤੀ ਛੇਤੀ ਤਿਆਰ ਹੋ। ਆਹੋ ਆਹੋ, ਆ ਬੱਸ ਆਉਣੀ ਹੁਣ, ਉੱਥੇ ਬਹਿ ਕੇ ਆ ਜੀ। ਆਹੋ, ਚੰਗਾ। ਅੱਛਾ, ਚੱਲ ਆ ਜਾ, ਆ ਜਾ ਮੇਰਾ ਪੁੱਤ। ਆਹੋ, ਉਹ ਵਾਲੀ ਮਗਰ ਵਾਲੀ ਬੱਸ ਜਿਹੜੀ ਆਉਣੀ ਨਾ, ਉੱਥੇ ਆ ਜੀ। ਪਹਿਲਾਂ ਨਿਕਲ ਜੀ ਦਸ ਮਿੰਟ। ਆਹੋ, ਚੱਲ ਚੰਗਾ। ਫੜਾ ਫੋਨ ਉਹਨੂੰ, ਨੰਬਰ ਨਾਲ ਹੀ ਲਾ ਲਈਏ। ਆ ਲੈ ਪੁੱਤ, ਉਹ ਪਹਿਲਾਂ ਹੀ ਤਿਆਰ ਹੋਈ ਸੀ, ਆਉਣ ਲੱਗੀ ਆ।
ਅੱਛਾ।
ਆਹੋ, ਕਹਿੰਦੀ ਮੈਂ ਮਗਰਲੀ ਬੱਸ ਆਉਣੀ ਆ ਤਿੰਨ ਵਜੇ ਵਾਲੀ ਤੇ ਮੈਂ ਉੱਥੇ ਆਉਣੀ ਆ। ਕਹਿੰਦੀ ਮੈਨੂੰ ਪਤਾ ਲੱਗਾ ਭਾਬੀ ਠੀਕ ਨੀ, ਮੈਂ ਪਤਾ ਲੈਣ ਆਉਣ ਲੱਗੀ। ਤੂੰ ਤਾਂ ਓਦਾਂ ਗੁੱਸਾ ਕਰਦਾ ਵਾ, ਆਉਣ ਲੱਗੀ ਉਹ।
ਅੱਛਾ, ਫੋਨ ਕਰਕੇ ਦੱਸ ਦਿੰਦੇ ਨਾ ਇੱਕ ਵਾਰ ਪਹਿਲਾਂ ਹੀ।
ਆਹ ਆਹੋ, ਨਹੀਂ ਮੈਂ ਦੱਸਿਆ ਸੀ ਉਹਨੂੰ, ਕਹਿੰਦੀ ਮੈਂ ਤੇ ਪਹਿਲਾਂ ਹੀ ਤਿਆਰ ਹੋ ਕੇ ਬੈਠੀ ਤੇ ਮੰਮੀ ਮੈਂ ਅੱਜ ਆਉਣ ਲੱਗੀ ਆ।
ਅੱਛਾ। ਕੋਈ ਨਹੀਂ, ਲੈ ਆਉਣਾ ਮੈਂ ਜਾ ਕੇ।
ਆਹੋ, ਆ ਹੀ ਜਾਣਾ।
ਬੂਹਾ ਖੜਕਣ ਡਿਆ, ਲੱਗਦਾ ਭੈਣ ਆਈ ਆ, ਵੇਖ ਕੇ ਆਵਾਂ। ਟਾਈਮ ਕਿੰਨਾ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਚੱਲ ਹੁਣ ਇੱਧਰ ਲੈ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾਓ, ਠੀਕ ਠਾਕ?
ਹਾਂਜੀ।
ਕਦੋਂ ਦੀ ਬੂਹਾ ਖੜਕਾਉਂਦੀ, ਖੋਲਣ ਹੀ ਨਹੀਂ ਡੇ ਤੁਸੀਂ, ਸੁੱਤੇ ਸੀ?
ਸੌਂ ਗਏ ਅਸੀਂ, ਪਤਾ ਨਹੀਂ ਲੱਗਿਆ ਸਾਨੂੰ।
ਠੀਕ ਆ, ਹੋਰ ਵੀ ਠੀਕ ਠਾਕ ਸਭ?
ਠੀਕ ਠਾਕ। ਮੈਂ ਤਾਂ ਸਗੋਂ ਤੁਹਾਨੂੰ ਲੈਣ ਆਉਣਾ ਸੀ ਤੇ ਅਸੀਂ ਲੰਮੇ ਪੈ ਗਏ ਤੇ ਸਾਨੂੰ ਨੀਂਦ ਹੀ ਆ ਗਈ, ਪਤਾ ਨਹੀਂ ਲੱਗਿਆ।
ਠੀਕ ਜੀ, ਹੋਰ ਭਾਬੀ ਠੀਕ ਜੇ?
ਹਾਂਜੀ, ਭਾਬੀ ਠੀਕ ਆ ਹੁਣ ਤੁਹਾਡੀ।
ਚਲੋ ਠੀਕ ਹੀ ਚਾਹੀਦਾ। ਮੰਮੀ ਵੀ ਠੀਕ ਆ?
ਮਾਤਾ ਵੀ ਠੀਕ ਆ।
ਭਾਬੀ ਸੁੱਤੀ ਲੱਗਦੀ। ਭਾਬੀ ਜੀ, ਭਾਬੀ ਜੀ, ਉੱਠੋ ਤਾਂ। ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ, ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ, ਤੁਸੀਂ ਸੁਣਾਓ, ਸਿਹਤ ਠੀਕ ਜੇ ਹੁਣ?
ਹਾਂਜੀ ਠੀਕ ਆ, ਬਹਿ ਜਾਓ।
ਚਲੋ ਠੀਕ, ਹਾਂਜੀ ਬੈਠੇ। ਹੋਰ ਕੀ ਗੱਲ ਹੋ ਗਈ ਸਿਹਤ ਨੂੰ?
ਹਾਂ, ਠੀਕ ਨੀ, ਚੱਕਰ ਜਿਹੇ ਆ ਗਏ, ਵੀਕਨੈਸ ਹੋ ਗਈ ਹੈ ਥੋੜੀ ਜੀ।
ਠੀਕ ਆ।
ਹਾਂਜੀ, ਤੁਸੀਂ ਸੁਣਾਓ ਭਾਜੀ ਠੀਕ ਠਾਕ?
ਹਾਂਜੀ ਠੀਕ ਹੁਣ ਤੇ ਭਾਜੀ, ਹਾਂ ਜਾਂਦੇ ਹੁਣ ਤੇ ਬਾਬੇ ਦੀ ਕਿਰਪਾ ਹੋਈ ਆ, ਸੁਧਰਿਆ ਵਾ ਥੋੜਾ ਬਹੁਤਾ, ਥੋੜਾ ਕੀ ਬਹੁਤ ਜ਼ਿਆਦਾ ਹੀ ਸੁਧਰ ਗਿਆ ਵਾ।
ਜਾਂਦੇ ਕੰਮ ਤੇ ਹੁਣ? ਠੀਕ
ਦੱਸਿਆ ਨਾ ਮੈਂ ਵੀ ਵੀਰ ਗਿਆ ਉਦਣ ਤੇ ਥੋੜਾ ਜਿਹਾ ਉਹਨੂੰ ਇਹ ਵੀ ਭਾਜੀ ਇੱਥੇ ਅਜੇ, ਤੇ ਉਹ ਫਿਰ ਭਾਜੀ ਦੇ ਡਰ ਦਾ ਕਰਕੇ ਹੀ ਉਹ ਸੁਧਰ ਗਿਆ ਵਾ।
ਠੀਕ। ਹਮ, ਠੀਕ ਆ, ਠੀਕ।
ਹਾਂ, ਹੋਰ ਮੰਮੀ?
ਮੰਮੀ ਸੁੱਤੀ ਜੇ ਪਰਲੇ ਕਮਰੇ 'ਚ।
ਠੀਕ ਆ।
ਜਾਓ ਮੰਮੀ ਨੂੰ ਕਹੋ ਪਾਣੀ ਦੇ ਦੇ ਦੀਦੀ ਨੂੰ।
ਕੋਈ ਨੀ ਵੀਰ ਜੀ, ਤੁਸੀਂ ਰਹਿਣ ਦਿਓ, ਮੈਂ ਮੰਮੀ ਨੂੰ ਨਾਲ ਮਿਲਣੀ, ਨਾਲੇ ਮੈਂ ਮੰਮੀ ਨੂੰ ਕਹਿੰਦੀ। ਭਾਬੀ ਜੀ, ਆਹ ਤੁਹਾਡੇ ਵਾਸਤੇ ਫਰੂਟ ਲਈ, ਆਲੂ ਬੁਖਾਰਿਆਂ ਦਾ, ਖਾ ਲਿਓ ਤੇ ਮੈਂ ਮੰਮੀ ਨੂੰ ਮਿਲ ਕੇ ਆਈ ਜੇ।
ਰਹਿਣ ਦੇਣੇ ਸੀ ਦੀਦੀ, ਇੰਨੀ ਖੇਚਲ ਕਾਹਲੀ ਕੀਤੀ ਜੇ?
ਖੇਚਲ ਕਿਤੇ ਕਾਹਦੀ ਆ, ਕੋਈ ਗੱਲ ਨੀ, ਖਾ ਲਈ, ਠੀਕ ਨੀ ਮਾਸਾ ਸਰੀਰ ਤਾਕਤ ਆ ਜੂਗੀ ਤੈਨੂੰ, ਕਿੰਨੀ ਤੇ ਵੀਕਨੈਸ ਅੱਗੇ ਹੀ ਹੋ ਗਈ ਆ।
ਭੈਣ ਤੇ ਵਾਹਵਾ ਖੁਸ਼ ਸੀਗੀ, ਚਿਹਰੇ ਤੇ ਵੀ ਰਵਾਨਗੀ ਕਾਫੀ ਆਈ ਆ। ਹੁਣ ਤੇ ਲੱਗਦਾ ਭਾਜੀ ਸੁਧਰ ਗਿਆ।
ਆਹੋ, ਪਹਿਲਾਂ ਹੁਣ ਤੇ ਸਗੋਂ ਬਹੁਤ ਜ਼ਿਆਦਾ ਵਧੀਆ ਵਾ। ਪਹਿਲਾਂ ਵੇਖਣਾ ਸੀ ਜਦੋਂ ਤੁਸੀਂ ਇੱਥੇ ਨਹੀਂ ਨਾ, ਬੜਾ ਮਾੜਾ ਹਾਲ ਸੀ ਭੈਣ ਦਾ ਤੇ।
ਨਹੀਂ, ਹੁਣ ਤੇ ਖੁਸ਼ ਹੀ ਲੱਗਣ ਡਈ ਸੀਗੀ।
ਭਾਈ ਆ ਨਾਲੇ ਕੰਮ ਤੇ ਵੀ ਨਹੀਂ ਜਾਂਦਾ ਹੁੰਦਾ, ਮਾਰ ਕੁੱਟ ਕੇ ਅੱਖ ਉੱਖ ਲਾਲ ਕੀਤੀ ਸੀ।
ਉਦਣ ਗਏ ਸੀ ਨਾ ਆਪਾਂ, ਉਦਣ ਗਏ ਸੀਗੇ ਤੇ ਭਾਜੀ ਨੂੰ ਲੱਗਾ ਹੋਣਾ ਵਾ ਕਿ ਫੇਰ ਮੈਨੂੰ ਧੋਕੇ ਦਾਕੇ ਨਾ ਮਾਰੇ, ਤੇ ਉਦਣ ਦਾ ਉਹਦਾ ਹੁਣ ਉਹਨੇ ਆਪਣਾ ਸੁਭਾਅ ਚੇਂਜ ਕਰ ਲਿਆ ਆਪਣਾ।
ਹਾਂ। ਹਮ, ਚੱਲ ਵਧੀਆ ਹੋ ਗਿਆ, ਦਿਨ ਸੁਧਰ ਗਏ ਦੀਦੀ ਦੇ ਵੀ।
ਚੰਗਾ ਹੋ ਗਿਆ, ਮੈਨੂੰ ਬੁਰਾ ਨਹੀਂ ਬਣਨਾ ਪਿਆ, ਮੇਰੇ ਬੁਰੇ ਬਣਨ ਤੋਂ ਬਗੈਰ ਹੀ ਸਹੀ ਹੋ ਗਿਆ ਉਹ।
ਆਹੋ।
ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਵਾ।
ਹਮ।
ਰਿਸ਼ਤੇਦਾਰੀਆਂ ਵਿੱਚ ਮਾੜਾ ਚੰਗਾ ਬੋਲਣ ਦੇ ਨਾਲ ਨਾ ਰਿਸ਼ਤੇਦਾਰੀਆਂ 'ਚ ਦਰਾੜਾਂ ਪੈ ਜਾਂਦੀਆਂ ਵਾ, ਜੋ ਚਿਰਾਂ ਚਿਰਾਂ ਤੱਕ ਨਹੀਂ ਭਰਦੀਆਂ। ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਵਾ। ਨਾਲੇ ਹੁਣ ਸਾਡੀ ਭੈਣ ਖੁਸ਼, ਨਾਲੇ ਆਪਾਂ ਵੀ ਖੁਸ਼, ਨਾਲੇ ਮਾਤਾ ਟੈਨਸ਼ਨ ਲੈਂਦੀ ਰਹਿੰਦੀ ਸੀਗੀ ਕੁੜੀ ਦੀ, ਤੇ ਚੱਲ ਹੁਣ ਉਹਦੀ ਵੀ ਥੋੜੀ ਟੈਨਸ਼ਨ ਘਟੇਗੀ ਵੀ ਕੁੜੀ ਸਾਡੀ ਹੁਣ ਖੁਸ਼ ਵਾ, ਠੀਕ ਠਾਕ ਵਾ।
ਹੂੰ। ਆਹ।
ਪਰਮਾਤਮਾ ਅਗਾੜੀ ਇਹੀ ਅਰਦਾਸ ਕਰਦੇ ਆ ਕਿ ਜਿੱਦਾਂ ਹੁਣ ਸਾਡੀ ਧੀ ਭੈਣ ਖੁਸ਼ ਵਾ, ਏਦਾਂ ਹਰ ਇੱਕ ਦੀ ਹੀ ਧੀ ਭੈਣ ਖੁਸ਼ ਰਵੇ, ਭਾਵੇਂ ਕੋਈ ਅਮੀਰ ਹੋਵੇ ਭਾਵੇਂ ਕੋਈ ਗਰੀਬ ਹੋਵੇ, ਪਰਮਾਤਮਾ ਹਰ ਇੱਕ ਦੀ ਧੀ ਭੈਣ ਨੂੰ ਖੁਸ਼ ਹੀ।
ਮੰਮੀ ਤੇ ਲੱਗਣ ਡਿਆ ਸੁੱਤੇ। ਮੰਮੀ, ਮੰਮੀ,
ਹਾਂ, ਮੇਰਾ ਪੁੱਤ ਆ ਗਿਆ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ ਹੋ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਬਹਿ ਜਾ, ਬਹਿ ਜਾ ਮੇਰਾ ਪੁੱਤ।
ਬੈਠੀ ਮੰਮੀ, ਹੋਰ ਸਿਹਤ ਦੀ ਨਹੀਂ ਆਏ ਵੀਰ ਹੋਣਾ ਨੂੰ?
ਤੇ ਮੈਂ ਪਾਣੀ ਲਿਆਵਾਂ, ਬਹਿ। ਉਹਨੇ ਕਿਹੜਾ ਦਿੱਤਾ ਹੁਣ ਉੱਠ ਕੇ ਪਾਣੀ? ਪਾਣੀ ਤੇ ਨਹੀਂ ਪੀਤਾ?
ਨਹੀਂ ਭਾਬੀ ਜੀ, ਲੰਮੇ ਪਏ ਸੀ।
ਤੇ ਮੈਂ ਲਿਆਉਣੀ ਪਾਣੀ।
ਮਾਂ ਹੀ ਨਾ ਉੱਠ ਕੇ ਵੇਲਾ ਪਾਣੀ ਲੈਣ ਚਲ ਗਈ ਆ। ਮੈਨੂੰ ਤੇ ਇੰਨੀ ਜ਼ਿਆਦਾ ਤੇਹ ਲੱਗੀ ਸੀ ਨਾ, ਕਿਤੇ ਕਹਿਣ ਦੀ ਗੱਲ ਨਹੀਂ। ਭਾਬੀ ਨੇ ਵੀ ਤੇ ਬਸ ਵੀਰ ਨੂੰ ਸੁਣਾ ਦੇਤਾ ਪਾਣੀ ਦੇ ਦੇ, ਆਪ ਨਹੀਂ ਕਿਤੇ ਉੱਠ ਕੇ ਫੜਾਇਆ ਪਾਣੀ ਵੀ ਚੱਲ ਮੈਂ ਫੜਾ ਦਾਂ। ਮੰਨਦੇ ਆ ਚੱਲ ਬਿਮਾਰ ਵਾ, ਪਰ ਇਹ ਥੋੜਾ ਹੈ ਕਿ ਇਹਨੂੰ ਪਾਣੀ ਨਹੀਂ ਫੜਾਉਣਾ ਹੁੰਦਾ। ਤੂੰ ਨੀ ਹਾਲ ਭਾਬੀ ਦਾ।
ਲੈ ਪੁੱਤ ਪਾਣੀ।
ਲੈ ਮੰਮੀ, ਮੈਨੂੰ ਤਾਂ ਬੜੇ ਚਿਰ ਦੀ ਤੇਹ ਲੱਗੀ ਆ।
ਹਾਂ, ਤੇ ਤੂੰ ਉਹਦੇ ਕੋਲ ਪਾਣੀ ਮੰਗ ਲੈਣਾ ਸੀ।
ਮੰਗਿਆ ਸੀ ਭਾਬੀ ਕੋ ਪਾਣੀ, ਭਾਬੀ ਕਹਿੰਦੀ ਵੀਰ ਨੂੰ ਪਾਣੀ ਦੇ ਦੇ।
ਹਾਂ।
ਮੈਂ ਚੱਲ ਕੋਈ ਨੀ, ਮੈਂ ਮੰਮੀ ਕੋਲ ਲਾਗੇ ਚੱਲ ਜਾਂਦੀ ਆ।
ਹਾਏ ਨਹੀਂ, ਇਹ ਵੀ ਫਰਨੋਂ ਹੀ ਡਿੱਗੀ ਆ। ਬਿਮਾਰ ਕਾਹਦੀ ਹੋ ਗਈ ਤੇ ਸੋਹਲੀ ਹੋ ਗਈ, ਕਿਤੇ ਇੰਨੀ ਜਿੰਨੀ ਚੀਜ਼ ਨਹੀਂ ਉੱਠ ਕੇ ਫੜਦੀ। ਤੇ ਮੈਂ ਵੀ ਨਹੀਂ ਆਂਦੀ ਮੁੰਡਾ ਨੀ ਫਿਰ ਬੋਲਣ ਲੱਗਾ ਵੇਂਦਾ, ਮੈਂ ਕਹਿੰਦੀ ਨੀ ਆ।
ਚੱਲ ਕੋਈ ਨੀ।
ਤੂੰ ਸੁਣਾ ਮੇਰਾ ਪੁੱਤ, ਹੁਣ ਕਿੱਦਾਂ, ਠੀਕ ਠਾਕ ਵਾ?
ਠੀਕ ਆ ਮੰਮੀ, ਹੁਣ ਤੇ ਠੀਕ ਆ।
ਜਾਂਦਾ ਪ੍ਰਾਹੁਣਾ ਕੰਮ ਤੇ?
ਜਾਂਦਾ ਜਾਂਦਾ ਵਾ।
ਹਾਂ, ਸੱਸ ਸਹੁਰਾ ਠੀਕ ਠਾਕ ਤੇਰੇ?
ਹਾਂ, ਸਭ ਠੀਕ ਆ ਹੁਣ ਤੇ, ਬਹੁਤ ਜ਼ਿਆਦਾ ਕਿਰਪਾ ਹੋਈ ਰੱਬ ਦੀ, ਸੁਧਰ ਗਿਆ।
ਹਾਂ, ਚੱਲ ਸ਼ੁਕਰ ਆ ਪਰਮਾਤਮਾ ਦਾ, ਮੇਰੀ ਧੀ ਦਾ ਘਰ ਵਸਿਆ।
ਹਾਂ।
ਮੇਰੀ ਧੀ ਖੁਸ਼ ਤੇ ਮੈਂ ਵੀ ਖੁਸ਼।
ਹੋਰ ਮੰਮੀ, ਬੜਾ ਹੀ ਔਖਾ ਸੀ, ਤੈਨੂੰ ਪਤਾ ਕਿੰਨੇ ਔਖੇ ਦਿਨ ਕੱਟੇ, ਮੈਨੂੰ ਪਤਾ ਮੰਮੀ।
ਹਾਂ, ਥੋੜੇ ਜਿਹੇ ਕਿਤੇ ਸਬਰ ਪੁੱਤ ਕੀਤਾ ਵਾ ਤੇ ਮੇਰਾ ਪੁੱਤ ਤਰ ਗਿਆ ਵਾ।
ਹੁਣ ਕਿਤੇ ਸੁੱਖ ਆਇਆ ਜ਼ਿੰਦਗੀ 'ਚ। ਉਹੀ ਨਾ।
ਹੈਂ, ਧੀ ਭੈਣ ਨੂੰ ਵੀ ਸਬਰ ਕਰਨਾ ਚਾਹੀਦਾ ਤੇ ਪਰਮਾਤਮਾ ਗਾੜੀ ਵੀ ਹੱਥ ਜੋੜਾਂਗੇ ਵੀ ਪਰਮਾਤਮਾ ਹਰ ਇੱਕ ਦੀ ਧੀ ਭੈਣ ਆਪਣੇ ਘਰ ਖੁਸ਼ ਰੱਖੀ। ਤੇ ਚੱਲ ਮੇਰਾ ਪੁੱਤ ਵਧੀਆ ਵਾ, ਜੇ ਕਾਹਲੀ ਪੈ ਜਾਂਦੇ ਆਪਾਂ ਤੇ ਪੁੱਤ ਬਾਰ-ਬਾਰ ਰਿਸ਼ਤੇ ਇਹੋ ਜਿਹੇ ਨਹੀਂ ਲੱਭਦੇ।
ਔਖਾ ਹੀ ਫਿਰ।
ਤੇ ਚੱਲ ਸੁਧਰਿਆ ਹੀ ਆ ਨਾ ਇੱਕ ਦਿਨ, ਹਨਾ।
ਸੁਧਰ ਗਿਆ ਉਹ ਵੀ। ਤੁਸੀਂ ਉਧਰ ਗਏ ਥੋੜਾ ਦੱਸਿਆ ਮੈਂ ਮੰਮੀ ਹੁਣੀ ਆਏ ਤੇ ਹਾਂ, ਡਰ ਡਰ ਗਿਆ ਨਾ ਇੰਨੇ ਨਾਲ ਹੀ।
ਹਾਂ, ਉਹਨੂੰ ਡਰ ਪੈ ਗਿਆ ਵੀ ਸਾਲਾ ਮੇਰਾ ਆਇਆ ਤੇ ਕਿਤੇ ਬੋਲੇ ਨਾ। ਚੱਲ ਇਹ ਵੀ ਚੰਗਾ ਹੋਇਆ, ਇੰਨੇ ਨਾਲ ਹੀ ਹੋ ਗਿਆ।
ਹਾਂ, ਮੈਂ ਕਿਹਾ ਨਾ
ਜੇ ਬੋਲ ਬੁਲਾਰਾ ਕਰਦੇ ਤੇ ਫਿਰ ਫਿੱਕ ਪੈਂਦੀ, ਤੇ ਇੰਨੇ ਨਾਲ ਚੱਲ ਇਹ ਵੀ ਆਪਣੇ ਆ ਗਿਆ ਥਾਂ ਤੇ।
ਪੈਣੀ। ਮੰਮੀ, ਮੈਂ ਉਹਨਾਂ ਨੂੰ ਡਰਾਵਾ ਪਾਇਆ ਸੀ ਨਾ, ਵੀਰ ਹੋਣੀ ਉਦੋਂ ਤੁਸੀਂ ਗਏ, ਵੀਰ ਗਿਆ ਤੇ ਮੈਂ ਕਿਹਾ, ਮੈਂ ਕਿਹਾ ਵੀਰ ਹੋਣੀ ਆਏ ਆ, ਮੰਮੀ ਵੀ ਆਈ, ਤੇ ਹੁਣ ਉਹਨਾਂ ਨੇ ਵੇਖੋ ਫੇਰ ਕਿਸੇ ਦਿਨ ਆਉਣਾ। ਉਹ ਇਸੇ ਡਰ ਦਾ ਕਰਕੇ ਮੰਮੀ ਹੁਣ ਥੋੜਾ ਸੁਧਰ ਗਿਆ ਵਾ, ਥੋੜਾ ਕੀ ਬਹੁਤ ਜ਼ਿਆਦਾ ਹੀ ਸੁਧਰ ਗਿਆ ਵਾ।
ਚੱਲ ਚੰਗਾ ਵਾ ਪੁੱਤ, ਚੰਗਾ ਵਾ।
ਕੰਮ ਤੇ ਜਾਂਦਾ ਹੁਣ, ਪੈਸੇ ਵੀ ਲਿਆਉਂਦਾ ਪੂਰੇ, ਘਰ ਖਾਂਦਾ ਨੀ ਆ। ਆ ਵੇਖੋ, ਮੈਨੂੰ ਸੋਹਣਾ ਸੂਟ ਪੰਦਰਾਂ ਸੋਲਾਂ ਸੌ ਦਾ ਬਣਾ ਕੇ ਦਿੱਤਾ ਨਾਲ ਖੜ ਕੇ।
ਅੱਛਾ, ਚੱਲ ਵਧੀਆ ਵਾ ਕਿ ਹੋਰ ਕੀ ਚਾਹੀਦਾ।
ਤੇ ਫਿਰ ਕਹਿੰਦੇ ਪਿੰਡ ਜਾਣਾ ਵਾ ਤੇ ਐਤਕੀ ਪੁਰਾਣਾ ਸੂਟ ਨੀ ਪਾ ਕੇ ਜਾਣਾ, ਨਵਾਂ ਸੂਟ ਸਵਾ ਕੇ ਪਾ ਕੇ ਜਾਈਂ।
ਅੱਛਾ, ਤਾਂ ਬੜਾ ਸੋਹਣਾ ਪੁੱਤ, ਸੋਹਣਾ ਲੱਗਣ ਡਿਆ ਸੋਹਣਾ।
ਆਹੋ, ਤੇ ਨਾਲੇ ਹੋਰ ਉਹੀ ਨਾ ਮੰਮੀ, ਤੇ ਨਾਲੇ ਇੱਕ ਹੋਰ ਵਧੀਆ ਸੋਹਣੀ ਖੁਸ਼ਖਬਰੀ, ਸੱਤਾਂ ਅੱਠਾਂ ਸਾਲਾਂ ਬਾਅਦ ਨਾ ਵੀਜ਼ਾ ਵੀ ਆ ਗਿਆ।
ਏਦਾਂ ਹੱਸਦੇ ਖੇਡਦੇ ਰਹੋ। ਹਾਂ ਹਾਂ, ਕਿਹੜੀ? ਚੱਲ ਸ਼ੁਕਰ ਆ ਪਰਮਾਤਮਾ ਦਾ, ਹੋਰ ਸ਼ੁਕਰ ਆ।
ਹੁਣ ਬਾਹਰ ਚਲ ਜਾਣਾ ਵਾ, ਚੱਲ ਹੋਰ ਸੌਖਾ ਹੋ ਜਾਣਾ ਕੰਮ।
ਹੋਰ ਚੰਗੇ ਦਿਨ ਆ ਜਾਣਗੇ ਮੇਰੀ ਧੀ ਦੇ, ਹੈਂ।
ਹਾਂਜੀ ਮੰਮੀ, ਇਹੋ ਹੀ ਹੈ ਨਾ।
ਚੱਲ ਸ਼ੁਕਰ ਆ ਪਰਮਾਤਮਾ ਦਾ, ਮੈਨੂੰ ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ ਅੱਜ।
ਹਾਂ। ਹੋਰ ਮੰਮੀ?
ਹਾਂ, ਚੱਲ ਬਹਿ ਪੁੱਤ, ਚਾਹ ਬਣਾਵਾਂ ਹੁਣ ਮੈਂ ਘੁੱਟ।
ਹੋਰ ਮੈਂ ਮੰਮੀ ਚਾਹ ਪੀਣੇ, ਘੜੀ ਗੱਲਾਂ ਬਾਤਾਂ ਕਰਦੇ ਬਹਿ ਕੇ ਤੁਸੀਂ।
ਹੈਂ, ਚੱਲ ਆ ਜਾ, ਉਹਦੇ ਲਾਗੇ ਚੱਲੀਏ, ਉਹਨੇ ਆਖਣਾ ਮਾਵਾਂ ਧੀਆਂ ਪਤਾ ਨੀ ਕਿਹੜੀਆਂ ਗੱਲਾਂ ਕਰਨ ਦੀਆਂ ਹੋਣੀਆਂ।
ਚਲੋ।
ਆ ਜਾ, ਚੱਲ ਆ ਜਾ, ਚੱਲ ਬਹਿ ਜਾ ਇੱਥੇ।
ਮੰਮੀ ਤੁਸੀਂ ਇੱਥੇ ਬਹਿ ਜਾਓ, ਆ ਸਮਾਨ ਰੱਖ ਦੋ ਪਹਿਲਾਂ।
ਆ ਕੀ ਹੈ?
ਆ ਦੀਦੀ ਲੈ ਕੇ ਆਏ ਆਲੂ ਬੁਖਾਰੇ।
ਅੱਛਾ, ਤੇ ਆ ਇੰਨੀ ਪੁੱਤ ਖੇਚਲ ਕਿਉਂ ਕੀਤੀ ਤੂੰ?
ਆ ਆ ਦੀਦੀ ਦਾ
ਖੇਚਲ ਕਾਹਦੀ ਮੰਮੀ, ਕੋਈ ਗੱਲ ਨੀ।
ਰਹਿਣ ਦੇਣੀ ਸੀ।
ਆ ਦੀਦੀ ਦਾ ਸਮਾਨ ਵੀ ਰੱਖ ਦਿਓ। ਆ ਲਓ।
ਆ ਇਹਦੇ ਵਿੱਚ ਕੀ ਹੈ?
ਇਹਦੇ ਵਿੱਚ ਮੰਮੀ ਆ ਭਾਬੀ ਜੀ ਵਾਸਤੇ ਮੈਂ ਸਟਾਲ ਲਿਆ ਸੀ ਕਦੇ ਦਾ, ਤੇ ਮੈਨੂੰ ਲਿਆਂਦਾ ਨਹੀਂ ਜਾਂਦਾ, ਫਿਰ ਮੈਂ ਅੱਜ ਆਈ, ਫਿਰ ਮੈਂ ਚੱਲ ਲੈ ਆਈ ਹੋ ਜਾਂਦੀ ਆ।
ਅੱਛਾ, ਵੀ ਇੰਨੀਆਂ ਗਾਂਹ ਹੋ ਕੇ ਸੁਣ ਖਾਣ।
ਸੋਹਣਾ ਸ਼ਾਲ ਦੀਦੀ, ਪਰ ਤੁਸੀਂ ਆਹ ਲੈਣਾ ਨਹੀਂ ਨਾ, ਰਹਿਣ ਦੇਣਾ ਹੈ, ਕਿੰਨੀ ਖੇਚਲ ਕੀਤੀ ਹੈ।
ਕੋਈ ਗੱਲ ਨੀ, ਫੇਰ ਕੀ ਆ।
ਕਿਉਂ ਕੀਤੀ ਤੂੰ?
ਤੁਹਾਨੂੰ ਪਸੰਦ ਆ ਨਾ ਭਾਬੀ ਜੀ ਕਲਰ?
ਹਾਂ, ਸੋਹਣਾ ਸੋਹਣਾ ਸੋਹਣਾ, ਹਾਂਜੀ।
ਸੋਹਣਾ ਵਾ ਨਾ ਕਲਰ ਵੀ?
ਆ ਲਓ ਮੰਮੀ, ਰੱਖ ਦਿਓ।
ਅੱਛਾ,
ਲਿਆ ਮੈਂ ਇੱਥੇ ਰੱਖਦਾ ਲਿਫਾਫਾ ਫਿਰ।
ਆ ਲਓ ਮੰਮੀ।
ਹੁਣ ਦੋ ਦਿਨ ਰਵੀਂ, ਹੁਣ ਜਾਈ ਨਾ।
ਠੀਕ ਆ ਮੰਮੀ।
ਆਜਾ ਮੰਮੀ, ਇੱਥੇ ਬਹਿ ਜਾ ਤੁਸੀਂ।
ਮੈਂ ਤਾਂ ਚਾਹ ਬਣਾਵਾਂ ਕੁੜੀ ਵਾਸਤੇ ਤੇ ਆਂਦੀ ਅਜੇ ਨਹੀਂ ਪੀਣੀ, ਰੋਟੀ ਖਾ ਕੇ ਆਈ ਹੈ। ਹੋਰ ਸੁਣਾ ਪੁੱਤ, ਸਭ ਠੀਕ ਠਾਕ ਆ?
ਠੀਕ ਠਾਕ ਤੁਸੀਂ? ਹਾਂ, ਸਭ ਠੀਕ ਆ ਮੰਮੀ, ਤੁਸੀਂ ਦੱਸੋ?
ਵਧੀਆ ਵਧੀਆ।
ਗਰਮੀ ਬੜੀ ਹੈ ਤੇ ਕਰਨਾ ਕੀ। ਹਾਂ ਭੈਣ, ਕੀ ਕਰਨ ਡਈ ਆ?
ਆ ਜਾ ਭੈਣ, ਆ ਜਾ ਆ।
ਹਾਂ, ਧੀ ਰਾਣੀ ਆਈ ਆ?
ਆਹੋ।
ਸਤਿ ਸ੍ਰੀ ਅਕਾਲ।
ਜੀ ਹਾਂਜੀ।
ਹਾਂ ਪੂਨਮ, ਠੀਕ ਆ ਨਾ?
ਆ ਉਹ ਤੇ ਕੁਰਸੀ ਦੇ ਚਾਚੀ ਆਪਣੀ।
ਹਾਂ, ਠੀਕ ਆ ਚਾਚੀ।
ਹੋਰ ਸੁਣਾਓ ਚਾਚੀ ਜੀ, ਠੀਕ ਠਾਕ?
ਹਾਂ ਵਧੀਆ, ਤੂੰ ਸੁਣਾ?
ਹਾਂਜੀ, ਠੀਕ ਜੀ।
ਪ੍ਰਾਹੁਣੇ ਦੀ ਸੁਣਾ?
ਹਾਂਜੀ, ਪ੍ਰਾਹੁਣਾ ਠੀਕ ਜੀ ਹੁਣ।
ਹੁਣ ਤਾਂ ਨੀ ਮਾਰਦਾ ਕੁੱਟਦਾ?
ਨਹੀਂ ਚਾਚੀ ਜੀ, ਹੁਣ ਤੇਰੀ ਮਾਤਾ ਕੋਲ।
ਚੱਲ ਚੰਗ ਚੰਗਾ ਸੁਧਰ ਗਿਆ ਵਾ ਤੇ।
ਹੁਣ ਤੇ ਬੜਾ ਸੁਧਰਿਆ ਵਾ, ਗੁਰਦੁਆਰੇ ਜਾਂਦਾ ਵਾ। ਹਾਂ, ਸ਼ਾਲ ਲਿਆਈ ਆ ਆਪਣੀ ਭਾਬੀ ਵਾਸਤੇ, ਇਸ ਆਲੂ ਬੁਖਾਰੇ ਲਿਆਈ।
ਅੱਛਾ ਚੱਲ।
ਹੁਣ ਤੇ ਚੰਗਾ ਕਹਿੰਦੀ ਸੂਟ ਲੈ ਕੇ ਦਿੱਤਾ ਵਾ। ਚਲੋ ਦਿਲ ਖੁਸ਼ ਹੋ ਗਿਆ ਇੰਨੀ ਗੱਲ ਸੁਣ ਕੇ।
ਆਹੋ ਚਲੋ, ਧੀ ਸੁਖੀ ਤੇ ਆਂਦੇ ਹੁੰਦੇ ਜੱਗ ਸੁਖੀ ਆ।
ਆ ਜੱਗ ਸੁੱਖੀ ਆ। ਹੋਰ ਤੇਰੀ ਸੁਣਾ, ਨੂੰਹ ਚੰਗੀ ਆ?
ਹਾਂ, ਮੇਰੀ ਨੂੰਹ ਰਾਣੀ ਤਾਂ ਹੁਣ ਠੀਕ ਆ।
ਚੱਲ ਹੋ ਗਈ ਕਿਰਪਾ ਵਾਹਿਗੁਰੂ ਦੀ।
ਹੋ ਗਈ, ਹੋ ਗਈ।
ਚੱਲ ਸ਼ੁਕਰ ਆ ਪਰਮਾਤਮਾ ਦਾ, ਦੇਣ ਸਾਰਿਆਂ ਦੇ ਮੋੜ ਆਏ ਹਨਾ।
ਮੋੜ ਆਏ। ਨਹੀਂ ਹੁਣ ਪਤਾ ਲੱਗ ਗਿਆ ਨਾ ਉਹਨੂੰ ਵੀ ਮੇਰੇ ਮਗਰ ਨੀ ਕੋਈ ਵੜਿਆ, ਫੇਰ ਹੀ ਪਤਾ ਲੱਗਾ ਨਾ ਉਹਨੂੰ।
ਝੱਟ ਹੀ ਲੰਘ ਜਾਂਦਾ। ਹਾਂ, ਇਹ ਆ ਪਤਾ ਬਾਅਦ ਚ ਲੱਗਦਾ ਹੁੰਦਾ, ਪਹਿਲਾਂ ਤੇ ਬਥੇਰੀਆਂ ਛਾਲਾਂ ਮਾਰ ਲਈਦੀਆਂ ਪੇਕੇ ਪੇਕੇ, ਮੁੜ ਕੇ ਜਦੋਂ ਪਤਾ ਵਾ ਨਾ ਹੁਣ ਕਿ ਕੋਈ ਵੜਦਾ ਨਹੀਂ ਆ, ਤੇ ਹੁਣ ਸੱਸ ਸਹੁਰੇ ਹੀ ਕੰਮ ਆਉਂਦੇ ਆ, ਘਰ ਹੀ ਆਪਣਾ ਕੰਮ ਆਉਂਦਾ ਵਾ।
ਹੂੰ। ਸੱਸ ਸਹੁਰੇ ਨੇ
ਚਲੋ ਵਧੀਆ, ਟਾਈਮ ਨਾਲ ਆਪਣੇ ਸਾਰੇ ਭੈਣ ਭਰਾ ਥਾਂ ਸਾਰੇ ਸਾਰੇ ਸੁਧਰ ਗਏ, ਬੜਾ ਵਧੀਆ ਹੋ ਗਿਆ।
ਥਾਂ ਥਾਂ ਹੀ ਹੋ ਗਏ, ਸੁਧਰ ਗਏ, ਸੁਧਰ।
ਚਲੋ ਪਰਮਾਤਮਾ ਏਦਾਂ ਸਾਰਿਆਂ ਨੂੰ ਖੁਸ਼ ਰੱਖੇ।
ਮੰਮੀ ਜੀ, ਮੈਨੂੰ ਵੀ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬੜਾ ਮਾੜਾ ਸਲੂਕ ਕਰਦੀ ਰਹੀ ਆ। ਮੈਂ ਹੁਣ ਬਿਮਾਰ ਹੋਈ, ਮੈਨੂੰ ਹੁਣ ਪਤਾ ਲੱਗਾ ਕਿ ਆਪਣੇ ਹੀ ਕੰਮ ਆਉਂਦੇ ਆ ਦੁੱਖ ਸੁੱਖ ਵੇਲੇ।
ਆਹ ਤੇ ਗੱਲ ਹੋਈ ਨਾ, ਰਲ ਮਿਲ ਕੇ ਰਿਹਾ ਕਰੋ ਤੁਸੀਂ, ਐਵੇਂ ਲੜਦੀਆਂ ਰਹਿੰਦੀਆਂ ਸੀਗੀਆਂ।
ਚੱਲ ਕੋਈ ਨੀ ਪੁੱਤ, ਜਿਹੜਾ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜੇ ਨਾ, ਉਹਨੂੰ ਭੁੱਲਿਆ ਨੀ ਕਹਿੰਦੇ। ਮੇਰਾ ਪੁੱਤ ਕੋਈ ਗੱਲ ਨੀ, ਮੈਂ ਵੀ ਤੈਨੂੰ ਮਾਫ ਕਰਤਾ ਵਾ, ਮੈਂ ਤੇਰੀ ਕੋਈ ਦੁਪਰੀ ਨੀ ਆ, ਮੈਂ ਵੀ ਤੇਰੀ ਆਪਣੀ ਆ। ਚੰਗਾ, ਮੈਂ ਤੈਨੂੰ ਸ਼ੁਰੂ ਤੋਂ ਹੀ ਆਪਣੇ ਸਮਝਦੀ ਆ, ਪਰ ਤੇਰੀਆਂ ਅੱਖਾਂ ਨਹੀਂ ਖੁੱਲਦੀਆਂ। ਤੂੰ ਪਤਾ ਨੀ ਕਿਹੜੇ ਰੰਗਾਂ 'ਚ ਸੀ, ਪਰ ਤੈਨੂੰ ਹੁਣ ਪਤਾ ਲੱਗਾ ਨਾ, ਇਹ ਬਹੁਤ ਵਧੀਆ ਹੋ ਗਿਆ। ਅੱਜ ਤੋਂ ਤੂੰ ਕਲਜੋਗਣ ਨੂੰਹ ਨਹੀਂ ਆ, ਅੱਜ ਤੋਂ ਤੂੰ ਮੇਰੀ ਧੀ ਆ।
ਮੈਂ ਅੱਜ ਤੋਂ ਬਾਅਦ ਤੁਹਾਨੂੰ ਸੱਸ ਨਹੀਂ, ਆਪਣੀ ਮਾਂ ਹੀ ਮੰਨੂਗੀ।
ਚੱਲ ਚੰਗਾ ਪੁੱਤ, ਟਾਈਮ ਨਾਲ ਅੱਖਾਂ ਖੁੱਲ ਜਾਣ ਤੇ ਬਹੁਤ ਵਧੀਆ ਵਾ, ਤੇ ਰਿਸ਼ਤੇਦਾਰੀਆਂ 'ਚ ਏਦਾਂ ਫਿੱਕ ਪੈ ਜਾਂਦੀ ਆ, ਮੁੜ ਕੇ ਉਹ ਗੱਲ ਨੀ ਬਣਦੀ। ਧੀਆਂ ਪੁੱਤ ਸਭ ਨੂੰ ਪਿਆਰੇ ਹੁੰਦੇ ਆ, ਕੋਈ ਸੱਸ ਮਾਂ ਨੀ ਕਹੂਗੀ ਕਿ ਸਾਡੀ ਨੂੰਹ ਧੀ ਘਰੋਂ ਜਾਏ। ਚੰਗਾ ਹੁਣ
ਏਦਾਂ ਰਿਹਾ ਕਰੋ ਰਲ ਮਿਲ ਕੇ, ਅਸੀਂ ਵੀ ਆਪਣੇ ਕੰਮਾਂ ਤੇ ਜਾਣ ਵਾਲੇ ਬਣੀਆਂ, ਸਾਨੂੰ ਤੇ ਤੁਹਾਡੀਆਂ ਟੈਨਸ਼ਨਾਂ ਹੀ ਖਾ ਚੱਲੀਆਂ ਜੀ।
ਨਹੀਂ ਪੁੱਤ ਕੋਈ ਨੀ, ਹੁਣ ਆਪਾਂ ਸਾਰੇ ਖੁਸ਼ ਵਾਂ, ਤੂੰ ਆਪਣੇ ਕੰਮ ਤੇ ਜਾ।
ਆਹ ਤੇ ਹੋਈ ਨਾ ਗੱਲ ਭਾਬੀ ਜੀ, ਮੈਂ ਖੁਸ਼, ਤੁਸੀਂ ਖੁਸ਼, ਸਾਰੇ ਖੁਸ਼, ਖੁਸ਼ ਰਲ ਮਿਲ ਕੇ ਰਹੀਏ ਹੁਣ।
ਆਪਾਂ ਸਾਰੇ ਖੁਸ਼। ਹੁਣ ਵੀਰੋ ਦੀ ਨੂੰਹ ਵੀ ਹੋ ਗਈ ਸਿੱਧੀ, ਸੁਧਰ,
ਅੱਜ ਮੇਰਾ ਵੀ ਪਰਿਵਾਰ ਖੁਸ਼ ਵਾ, ਮਹਾਰਾਜ ਸਾਰਿਆਂ ਦਾ ਪਰਿਵਾਰ ਖੁਸ਼ ਹੀ ਰੱਖੇ।
ਸਾਰਿਆਂ ਦਾ ਪਰਿਵਾਰ ਏਦਾਂ ਖੁਸ਼ ਰਵੇ। ਚਲੋ ਅਸੀਂ ਆਪਣੀ ਵੀ ਗਲਤੀ ਮੰਨਦੇ ਆਂ ਵੀ ਘਰ ਪਰਿਵਾਰ ਸੁਧਾਰਨ ਵਾਸਤੇ ਕਈ ਯਤਨ ਕੀਤੇ, ਸਿਆਣਿਆਂ ਮਲਾਣਿਆਂ ਕੋ ਵੀ ਗਏ, ਪਰ ਸਿਆਣਿਆਂ ਮੈਂ ਕੋ ਪੈਸਾ ਹੀ ਝਾੜ ਕੇ ਆਏ, ਪਰ ਘਰ ਸਾਡਾ ਸੁਧਰਿਆ ਨਹੀਂ, ਵਿਗੜਿਆ ਹੀ।
ਗਏ।
ਚਲੋ ਅੱਜ ਅਸੀਂ ਹਰ ਕੰਮ ਵਾਹਿਗੁਰੂ ਦਾ ਨਾਂ ਲੈ ਕੇ ਕਰਦੇ ਆ, ਪਰਮਾਤਮਾ ਦਾ ਨਾਂ ਲੈ ਕੇ। ਵਾਹਿਗੁਰੂ ਨੇ ਸਾਡੇ ਘਰ ਨੌ ਨਿਧੀਆਂ ਬਾਰਾਂ ਸਿੱਧੀਆਂ ਪਾਈਆਂ। ਅਸੀਂ ਸਾਰਾ ਪਰਿਵਾਰ, ਧੀ ਸਾਡੀ ਖੁਸ਼, ਨੂੰਹ ਸਾਡੀ ਖੁਸ਼, ਮੁੰਡਾ ਸਾਡਾ ਖੁਸ਼ ਤੇ ਗਵਾਂਢਣ ਸਾਡੀ ਖੁਸ਼, ਇਸ ਕਰਕੇ ਆਪਾਂ ਸਾਰੇ ਖੁਸ਼।
ਖੁਸ਼ ਵੀਰੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਕਲਜੋਗਣ ਨੋਂਹ ਦਾ ਫਿਲਮ ਦਾ ਹੋ ਗਿਆ ਐਂਡ। ਤੇ ਸਾਰੇ ਜਣੇ ਦੱਸਿਓ ਕਮੈਂਟ ਕਰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਦਾਂ ਦੀ ਫਿਲਮ ਤੁਹਾਨੂੰ ਲੱਗੀ ਆ, ਇਹਦੇ ਵਿੱਚ ਕੀ ਚੰਗਾ ਲੱਗਾ, ਕੀ ਨਹੀਂ ਲੱਗਿਆ। ਜੇ ਤੁਸੀਂ ਫਿਲਮ ਵੇਖੀ ਹੋਏਗੀ ਤੇ ਸਾਨੂੰ ਫੇਰ ਪਤਾ ਲੱਗੂਗਾ, ਕਮੈਂਟ ਕਰਕੇ ਦੱਸੋਗੇ ਤੇ ਤੇ ਤੁਸੀਂ ਜ਼ਰੂਰ ਦੱਸਿਓ ਵੀ ਕਿਹਦੀ ਇਹਦੇ ਵਿੱਚ ਸਾਡੇ ਕੋਲ ਕੀ ਕਿੱਥੇ ਕਿੱਥੇ ਕਮੀ ਰਹੀ ਆ, ਕਿੱਥੇ ਕੀ ਦੀ ਕਿਹਦੀ ਪੈਣੀ ਸੀ ਲੋੜ ਜਿਹੜੀ ਆਪਾਂ ਨਹੀਂ ਲਈ, ਤੇ ਅੱਗੇ ਆਪਾਂ ਕਿਹੜੀ ਵੀਡੀਓ ਲੈ ਕੇ ਆਈਏ, ਹਾਸੇ ਵਾਲੀ ਕਿ ਜਾਂ ਸੈਡ, ਤੇ ਜ਼ਰੂਰ ਦੱਸਿਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਸਾਡਾ ਫਨੀ ਵਲੋਗ ਵੇਖਿਓ। ਜਿਹੜਾ ਵੀ ਗਲਤੀ ਹੋ ਜਾਂਦੀ ਕੋਈ ਗੱਲ ਨਹੀਂ, ਗਲਤੀ ਗੁਲਤੀ ਮਾਫ ਕਰਿਓ, ਕਿਤੋਂ ਵੀ ਸਾਡੇ ਕੋਲ ਗਲਤੀ ਹੋਊਗੀ ਮਾਫ ਕਰਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਨਾਲੇ ਸਾਡਾ ਦੂਸਰੀ ਵੀਡੀਓ ਸਾਡੀ ਆਉਂਦੀ ਹੈ ਜੀਐਸ ਮਹਿਰਾ ਤੇ, ਉਹ ਸਾਡਾ ਆਪਣਾ ਚੈਨਲ ਆ, ਇਹ ਵੀ ਸਾਡਾ ਆਪਣਾ ਚੈਨਲ ਆ। ਅਸੀਂ ਦੋਵਾਂ ਤੇ ਵਲੋਗ ਪਾਣੇ ਆ, ਸਾਡੇ ਦੋਵੇਂ ਵਲੋਗ ਚੈੱਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਰੇ।